ਹਾਂਜੀ, ਕਿਵੇਂ ਦੇਖਦੇ ਹੋ ਟਰੱਕ ਯੂਨੀਅਨ ਨਾਭਾ ਦਾ ਪ੍ਰਧਾਨ ਲਗਾਇਆ ਗਿਆ ਤੁਹਾਨੂੰ?
ਸਭ ਤੋਂ ਪਹਿਲਾਂ ਮੈਂ ਆਦਰ ਤੇ ਸਤਿਕਾਰ ਸਹਿਤ ਫਤਿਹ ਦੀ ਸਾਂਝ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰੂ ਮਹਾਰਾਜ ਦਾ ਬਹੁਤ ਬਹੁਤ ਸ਼ੁਕਰਾਨਾ ਕਰਦਾ ਤੇ ਉਸ ਤੋਂ ਬਾਅਦ ਮੈਂ ਸਾਡੇ ਮੇਰੇ ਵੱਡੇ ਭਰਾ MLA ਸਰਦਾਰ ਗੁਰਦੇਵ ਸਿੰਘ ਜੀ ਦੇਵਮਾਨ, ਜਿਨ੍ਹਾਂ ਨੇ ਮੈਨੂੰ ਇੰਨਾ ਮਾਣ ਤੇ ਸਤਿਕਾਰ ਦਿੱਤਾ, ਉਹਨਾਂ ਦਾ ਧੰਨਵਾਦ ਕਰਦਾ ਤੇ ਟਰੱਕ ਆਪਰੇਟਰ ਵੀਰਾਂ ਦਾ ਧੰਨਵਾਦ ਕਰਦਾ, ਕਿਉਂਕਿ ਪਿਛਲੇ ਟਾਈਮ ਦੇ ਵਿੱਚ ਜਦੋਂ ਆਮ ਆਦਮੀ ਪਾਰਟੀ ਦੀ 2022 ਦੇ ਵਿੱਚ ਸਰਕਾਰ ਬਣੀ ਤਾਂ ਪਹਿਲੀ ਵਾਰ ਹੋਇਆ ਜਦੋਂ ਸਾਡੀ ਜਿਹੜੀ ਹੋਰਲੈਕਸ ਕੰਪਨੀ ਹੈ, ਉਹਦੇ ਜਿਹੜੇ ਭਾੜੇ ਸੀਗੇ, ਰੇਟ ਸਭ ਤੋਂ ਵੱਧ, ਨਾ ਤਾਂ ਕਦੇ ਉਦੋਂ ਪਹਿਲਾਂ ਵਧੇ ਸੀ ਤੇ ਨਾ ਉਸ ਤੋਂ ਬਾਅਦ ਕਦੇ ਉਨੇ ਵਧੇ ਨੇ। ਤੇ ਔਰ ਜਦੋਂ 2022 ਤੋਂ ਪਹਿਲਾਂ ਉਰੇ 200 ਟਰੱਕ ਸੀ ਤੇ ਅੱਜ ਜਿਹੜਾ 500-600 ਟਰੱਕ ਹੈ, ਉਹਦੇ ਵਿੱਚ ਗੁਰੂ ਮਹਾਰਾਜ ਦੀ ਕਿਰਪਾ ਸਦਕਾ ਬਹੁਤ ਵੱਡਾ ਯੋਗਦਾਨ ਰਿਹਾ ਮੇਰਾ। ਔਰ ਇਮਾਨਦਾਰੀ ਨਾਲ ਇਹ ਲੋਕਾਂ ਦੇ ਲਈ ਅਸੀਂ ਨੇ ਪਹਿਲਾਂ ਵੀ ਕੰਮ ਕਰਿਆ ਸੀ ਤੇ ਅੱਗੇ ਨੂੰ ਵੀ ਇਹਨਾਂ ਦੇ ਲਈ ਬਹੁਤ ਇਮਾਨਦਾਰੀ ਨਾਲ ਕੰਮ ਕਰੂੰਗਾ। ਔਰ MLA ਸਾਹਿਬ ਦਾ, ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ।
ਹਾਂਜੀ ਬਾਈ ਜੀ, ਕੀ ਕਹਿੰਦੇ ਹੋ, ਮਨਪ੍ਰੀਤ ਸਿੰਘ ਧਾਰੋਕੀ ਨੂੰ ਪ੍ਰਧਾਨ ਬਣਾਇਆ ਅੱਜ ਟਰੱਕ ਯੂਨੀਅਨ ਨਾਭਾ?
ਦੇਖੋ, ਬਹੁਤ ਬਹੁਤ ਧੰਨਵਾਦ ਆ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ, ਜਿਨ੍ਹਾਂ ਦੀ ਕਿਰਪਾ ਦੇ ਨਾਲ ਮੇਰੇ ਛੋਟੇ ਵੀਰ ਮਨਪ੍ਰੀਤ ਸਿੰਘ ਧਾਰੋਕੀ ਨੂੰ ਅੱਜ ਟਰੱਕ ਯੂਨੀਅਨ ਦਾ ਪ੍ਰਧਾਨ ਲਗਾਇਆ ਹੋਇਆ ਹੈ। ਉਹਦੇ ਵਾਸਤੇ ਵਿਸ਼ੇਸ਼ ਤੌਰ ਤੇ ਮੈਂ ਸਾਡੇ ਹਲਕੇ ਦੇ MLA ਸਰਦਾਰ ਗੁਰਦੇਵ ਸਿੰਘ ਦੇਵਮਾਨ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ ਔਰ ਗੁਰੂ ਮਹਾਰਾਜ ਦਾ ਸ਼ੁਕਰਾਨਾ ਕਰਦੇ ਹਾਂ ਕਿ ਜਿਨ੍ਹਾਂ ਨੇ ਮੇਰੇ ਛੋਟੇ ਵੀਰ, ਸਾਡੇ ਯੂਥ ਦੇ ਆਗੂ ਸਰਦਾਰ ਮਨਪ੍ਰੀਤ ਸਿੰਘ ਧਾਰੋਕੀ ਨੂੰ ਟਰੱਕ ਯੂਨੀਅਨ ਦਾ ਪ੍ਰਧਾਨ ਲਗਾਇਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੇਲੇ ਜੀ ਜਦੋਂ ਪਹਿਲੀ ਵਾਰੀ ਉਹਨਾਂ ਨੂੰ ਪ੍ਰਧਾਨ ਬਣਾਇਆ ਗਿਆ ਸੀਗਾ।
ਹਾਂਜੀ, ਨਮਸਕਾਰ ਜੀ। ਕੀ ਨਾਮ ਹੈ ਜੀ?
ਨਮਸਕਾਰ ਜੀ। ਜਤਿੰਦਰ ਸਿੰਘ ਜੀ।
ਇਸ ਜਗ੍ਹਾ ਆਪਾਂ ਟਰੱਕ ਯੂਨੀਅਨ ਨਾਭਾ ਦੇ ਵਿੱਚ ਖੜੇ ਹਾਂ।
ਹਾਂਜੀ।
ਤੇ ਪਹਿਲਾਂ ਵੀ ਪ੍ਰਧਾਨ ਰਹਿ ਚੁੱਕੇ 2022 ਜਾਂ ਉਹ ਤੋਂ ਪਿਆ 2025 ਚੱਲ ਪਿਆ, ਆਪਣਾ 24 ਚ, 23 ਚ, ਤੇ ਹੁਣ ਜਿਹੜੇ ਪ੍ਰਧਾਨ ਬਣਾਏ ਨੇ, ਤੇ ਉਹ ਕੀ ਫਾਇਦਾ ਹੋਇਆ ਤੁਹਾਨੂੰ?
ਹਾਂਜੀ, ਸਾਡਾ ਜਦੋਂ ਕਾਂਗਰਸ ਸਰਕਾਰ ਸੀਗੀ ਜੀ, ਉਸ ਟਾਈਮ ਕੈਪਟਨ ਸਾਹਿਬ ਵੱਲੋਂ ਟਰੱਕ ਯੂਨੀਅਨ ਜਿਹੜੀਆਂ ਭੰਗ ਕਰ ਦਿੱਤੀਆਂ ਗਈਆਂ ਸੀਗੀਆਂ ਜੀ। ਫਿਰ 2022 ਚ ਜਦੋਂ ਆਮ ਪਾਰਟੀ ਦੀ ਸਰਕਾਰ ਆਈ ਹੈ ਜੀ, ਤਾਂ ਸਾਡੀ ਵੀ ਇਹੀ ਟਰੱਕ ਯੂਨੀਅਨ ਹੈ ਜੀ। ਸਾਡੇ ਕੋਲ ਇੱਕੋ ਇੱਕ ਕੰਮ ਹੈ ਹੋਰਲੈਕਸ ਦਾ ਜੀ। ਜੀ, ਆਪਣੇ HUL company ਦਾ। ਸੋ ਜਿਹੜਾ HUL company ਦਾ ਕੰਮ ਹੈ ਜੀ, ਤਕਰੀਬਨ 5-4 ਸਾਲ ਕਾਂਗਰਸ ਦੇ ਟਾਈਮ ਸਾਡੀ ਯੂਨੀਅਨ ਕੋਲ ਨਹੀਂ ਸੀਗਾ ਜੀ, ਉਹ ਕਿਸੇ ਬਾਹਰਲੇ ਬੰਦਿਆਂ ਕੋਲ ਸੀਗਾ ਤੇ ਸਾਡੇ ਭਾੜੇ ਵਗੈਰਾ ਸਾਰਾ ਕੁਝ ਘਟ ਗਏ ਸੀਗੇ। ਤੇ ਜਦੋਂ 2022 ਚ ਆਮ ਪਾਰਟੀ ਆਈ ਜੀ, ਸਾਡਾ ਪ੍ਰਧਾਨ ਦਵਿੰਦਰ ਸਿੰਘ ਕੁਲਾਰਾ MLA ਸਾਹਿਬ ਵੱਲੋਂ ਸਰਬਸੰਮਤੀ ਨਾਲ ਬਣਾਇਆ ਗਿਆ। ਸੋ ਉਹਨਾਂ ਦੇ ਬਣਨ ਸਾਰ ਸਾਡਾ ਜਿਹੜਾ ਕੰਮ ਸੀਗਾ ਜੀ ਹਾਰਲੈਕਸ ਦਾ, ਉਹ ਸਾਡੇ ਕੋਲ ਨਾਲ ਦੀ ਨਾਲ MLA ਸਾਹਿਬ ਦੇ ਸਹਿਯੋਗ ਨਾਲ ਸਾਨੂੰ ਮਿਲਿਆ ਜੀ ਤੇ ਸਾਡੇ ਭਾੜੇ ਵੀ ਵਧੇ ਉਸ ਟਾਈਮ।
ਕਿੰਨਾ ਫਰਕ ਹੋਇਆ 2022 ਤੋਂ ਜਿੱਦਾਂ ਦੀ ਸਰਕਾਰ ਆਈ ਉਦੋਂ ਤੋਂ ਲੈ ਕੇ ਤੇ ਅੱਜ ਤੱਕ ਕਿੰਨੇ ਕਿੰਨੇ ਭਾੜੇ ਵਧੇ?
ਭਾੜੇ ਜੀ, ਜਿਹੜਾ ਸਾਡਾ ਉਸ ਟਾਈਮ 14,000 ਸੀਗਾ ਜੀ, ਉਹ 2022 ਚ ਇੱਕਦਮ 21,000 ਹੋਇਆ ਜੀ। ਤੇ ਜਿਹੜਾ ਸਾਡਾ ਸੀਗਾ 1,20,000 ਜਾਂ ਕੋਈ 30,000, ਤਾਂ ਉਹ 'ਚ ਡਿਫਰੈਂਸ ਆ ਗਿਆ ਸੀ ਜੀ, ਇੱਕ 20 ਵਾਲਾ 1.78 ਤੇ 1.95, ਯਾਨੀ ਸਾਡੇ ਆਪਰੇਟਰਾਂ ਦੇ ਹਿਸਾਬ ਨਾਲ ਬਹੁਤ ਵਧੀਆ ਰੇਟ ਹੋਏ, ਕਿਉਂਕਿ ਉਹ ਰੇਟ ਪਹਿਲਾਂ ਖਾਧੇ ਜਾਂਦੇ ਸੀਗੇ ਜੀ ਵਿੱਚੋਂ। ਸੋ ਸਾਨੂੰ ਰੇਟਾਂ ਨੂੰ ਦੇਖਦੇ ਹੋਏ ਜੀ ਸਾਡੇ ਸਾਰਾ ਕੰਮਕਾਰ ਠੀਕ ਚੱਲ ਰਿਹਾ। ਸੋ ਹੁਣ ਮਨਪ੍ਰੀਤ ਸਿੰਘ ਧਾਰੋਕੀ ਜੀ ਨੇ ਵੀ ਇਹੀ ਅਪੀਲ ਕੀਤੀ ਹੈ ਕਿ ਮੈਂ, ਕਿਉਂਕਿ ਉਸ ਟਾਈਮ ਵੀ ਇਹਨਾਂ ਦਾ ਵੱਡਾ ਸਹਿਯੋਗ ਰਿਹਾ ਹਾਰਲੈਕਸ ਨੂੰ ਲੈ ਕੇ ਆਉਣ ਵਿੱਚ, ਮਨਪ੍ਰੀਤ ਜੀ ਦਾ ਵੱਡਾ ਸਹਿਯੋਗ ਰਿਹਾ, ਕਿਉਂਕਿ ਇਹ ਹਾਰਲੈਕਸ ਕੰਪਨੀ 'ਚ ਲੱਗੇ ਹੋਏ ਨੇ, ਇਸ ਕਰਕੇ ਇਹਨਾਂ ਨੇ ਵੀ ਉਦੋਂ ਸਾਡੀ ਬਹੁਤ ਮਦਦ ਕੀਤੀ। ਸੋ ਸਾਨੂੰ ਵਿਸ਼ਵਾਸ ਹੈ।
ਉਸ ਤੋਂ ਲੈ ਕੇ ਹੁਣ ਤੱਕ ਦੀਆਂ ਕੋਈ ਗੱਡੀਆਂ ਵਧੀਆਂ ਟਰੱਕ ਯੂਨੀਅਨ 'ਚ?
ਗੱਡੀਆਂ ਵਧੀਆਂ ਨੇ ਜੀ, ਉਦੋਂ 250 ਗੱਡੀ ਰਹਿ ਗਈ ਸੀ ਜੀ ਟਰੱਕ ਯੂਨੀਅਨ 'ਚ ਤੇ ਹੁਣ ਤਕਰੀਬਨ 450 ਗੱਡੀ ਹੈ ਜੀ, ਜਾਣੀ 3 ਸਾਲ 'ਚ ਗੱਡੀਆਂ ਦਾ ਵਾਧਾ ਜ਼ਰੂਰ ਹੋਇਆ ਜੀ।
ਤੁਸੀਂ ਕੀ ਕਹਿਣਾ, ਪ੍ਰਧਾਨਗੀ ਲਈ ਹੈ ਮਨਪ੍ਰੀਤ ਸਿੰਘ ਧਾਰੋਕੀ ਨੇ ਨਾਭਾ ਦੇ, ਕੀ ਕਹਿਣਾ ਚਾਹੁੰਦੇ ਹੋ?
ਬਸ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਜੀ ਵੀ ਸਾਡੀ ਟਰੱਕ ਯੂਨੀਅਨ ਵਾਸਤੇ ਦਿਨ ਰਾਤ ਮਿਹਨਤ ਕਰਕੇ ਵਧੀਆ ਸੁਚੱਜੇ ਢੰਗ ਨਾਲ ਕੰਮ ਕਰਨ, ਵੀ ਜਿਵੇਂ ਪਹਿਲਾਂ ਇਹਨਾਂ ਨੇ 2022 ਦੇ ਵਿੱਚ ਨਾਲ ਸਾਥ ਦੇ ਕੇ ਦਵਿੰਦਰ ਸਿੰਘ ਕੁਲਾਰਾ ਨਾਲ ਵੀ ਵਧੀਆ ਢੰਗ ਨਾਲ ਕੰਮ ਚਲਾਇਆ ਸੀਗਾ, ਉਸੇ ਢੰਗ ਨਾਲ ਹੁਣ ਵੀ ਵੱਧ ਚੜ੍ਹ ਕੇ ਕੰਮ ਚਲਾਉਣ। ਜੋ ਰੇਟ ਮਾੜੇ ਮੋਟੇ ਘਟੇ ਹੋਏ ਨੇ ਜਾਂ ਘੱਟ ਹੋ ਸਕਦੇ ਨੇ, ਵੀ ਉਹ ਵਧਾ ਕੇ ਦੇਣ ਸਾਨੂੰ, ਵੀ ਸਾਡੀ ਯੂਨੀਅਨ ਨੂੰ ਸੁਚੱਜੇ ਢੰਗ ਨਾਲ ਚਲਾਉਣ ਜੀ।
ਤੁਹਾਡੀਆਂ ਗੱਡੀਆਂ ਹੈਗੀਆਂ ਜੀ?
ਹਾਂਜੀ, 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 ਹੈਗੀਆਂ ਨੇ, 7-8 ਗੱਡੀਆਂ ਨੇ ਜੀ ਆਪਣੀਆਂ।
ਠੀਕ ਹੈ। ਤੁਹਾਡੀ ਕਿੱਥੋਂ, ਕੀ ਨਾਮ ਹੈ ਤੁਹਾਡਾ?
ਸਰਬਜੀਤ ਸਿੰਘ ਜੀ।
ਕਿੱਥੋਂ ਹੋ ਤੁਸੀਂ?
ਗੁਰਦਿੱਤਪੁਰਾ ਪਿੰਡ ਹੈ ਜੀ।
ਨੇ ਸਾਰਿਆਂ ਨੂੰ ਇਮਾਨਦਾਰੀ ਦੇ ਨਾਲ ਹੱਲ ਕਰਾਂਗਾ। ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਦੇਵ ਮਾਨ ਜਿੰਦਾਬਾਦ! ਸਰਦਾਰ ਗੁਰਦੇਵ ਸਿੰਘ ਦੇਵ ਮਾਨ ਜਿੰਦਾਬਾਦ! ਸਰਦਾਰ ਮਨਪ੍ਰੀਤ ਸਿੰਘ ਧਾਰੋਕੀ ਜਿੰਦਾਬਾਦ! ਸਰਦਾਰ ਮਨਪ੍ਰੀਤ ਸਿੰਘ ਧਾਰੋਕੀ ਜਿੰਦਾਬਾਦ! ਸਰਦਾਰ ਗੁਰਦੇਵ ਸਿੰਘ ਦੇਵ ਮਾਨ ਜਿੰਦਾਬਾਦ! ਬੋਲੇ ਸੋ ਕਾ ਖਾਲਸਾ। ਵਾਹਿਗੁਰੂ ਜੀ ਕੀ ਫਤਿਹ।